ਮੈਂ ਇੰਦਰਜੀਤ ਕੌਰ Punjabi Veg Masala ਵਿੱਚ ਅੱਜ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਦੁੱਧ ਔਰ ਡਰਾਈ ਫਰੂਟ ਵਾਲੇ ਦਲੀਏ ਦੀ ਬਹੁਤ ਹੀ ਵਧੀਆ breakfast ਰੈਸਿਪੀ। ਹੱਸਦੇ ਰਹੋ, ਵਸਦੇ ਰਹੋ ਤੇ ਮੇਰੇ ਰੈਸਿਪੀਜ਼ ਦੇ ਵੀਡੀਓ ਵੇਖਦੇ ਰਹੋ ਜੀ। ਤੇ ਵਧੀਆ ਜੀ ਹੈਲਦੀ ਰੈਸਿਪੀ ਬਣਾਉਣ ਵਾਸਤੇ ਮੈਂ ਇੱਥੇ ਲਿਆ ਹੈ ਅੱਧਾ ਕੱਪ daliya, ਤੇ ਅੱਜ ਮੈਂ daliya ਕੁੱਕਰ 'ਚ ਬਣਾਵਾਂਗੀ, ਇਸ ਕਰਕੇ ਦਲੀਏ ਨੂੰ ਕੁੱਕਰ ਦੇ ਵਿੱਚ ਪਾ ਰਹੀ ਹਾਂ। ਤੇ daliya ਜਿਹੜਾ ਹੈ ਨਾ ਮੈਂ ਕੱਪੜੇ ਨਾਲ ਸਾਫ਼ ਕਰ ਲਿਆ ਤੇ ਚੰਗੀ ਤਰ੍ਹਾਂ ਸਾਫ਼ ਹੋ ਗਿਆ। ਤੇ ਹੁਣ ਗੈਸ ਦੀ ਫਲੇਮ ਨੂੰ ਕਰਾਂਗੇ ਔਨ, ਤੇ ਗੈਸ ਦੀ ਮੀਡੀਅਮ ਫਲੇਮ ਤੇ ਨਾ ਆਪਾਂ ਇਹਨੂੰ ਸੁੱਕਾ ਹੀ ਭੁੰਨਣਾ ਹੈ, ਠੀਕ ਹੈ। ਤੇ ਇਹਦੇ ਵਿੱਚ ਹੀ ਪਾਵਾਂਗੇ ਨਾਲ ਹੀ ਦੋ ਲੌਂਗ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਦੀ ਪਈ ਸੀ ਕਿ ਮੈਂ ਇਹਨੂੰ ਸੁੱਕਾ ਕੱਪੜੇ ਨਾਲ ਸਾਫ਼ ਕਰ ਲਿਆ ਹੈ, ਤੇ ਇਹਨੂੰ ਜਾਂ ਤੇ ਕੱਪੜੇ ਨਾਲ ਸਾਫ਼ ਕਰ ਲਵੋ ਤੇ ਜਾਂ ਫਿਰ ਧੋ ਲਵੋ। ਤੇ ਇਹ ਕੀ ਹੁੰਦਾ ਕਿ ਜਿਹੜਾ ਧੋ ਕੇ ਆਪਾਂ daliya ਭੁੰਨਨੇ ਆ ਨਾ, ਉਹਨੂੰ ਟਾਈਮ ਲੱਗਦਾ ਥੋੜਾ ਜ਼ਿਆਦਾ ਭੁੰਨਣ ਵਿੱਚ, ਤੇ ਜਿਹੜਾ ਸਾਫ਼ ਕਰਕੇ ਭੁੰਨਾਂਗੇ ਥੋੜਾ ਛੇਤੀ ਭੁੱਜ ਜਾਂਦਾ। ਸਵੇਰੇ breakfast ਵਿੱਚ ਕੀ ਹੁੰਦਾ, ਸਾਨੂੰ ਸਾਰਿਆਂ ਨੂੰ ਹੁੰਦੀ ਹੈ ਜਲਦੀ, ਤੇ ਉਹੀ ਰੈਸਿਪੀ ਬਣਾਓ ਜਾਂ ਉਹੀ ਤਰੀਕਾ ਅਪਣਾਓ ਜਿਹਦਾ ਕਿ ਛੇਤੀ ਬਣ ਜਾਵੇ, ਜਿਹੜੀ ਰੈਸਿਪੀ, ਜਿਹੜੀ ਚੀਜ਼ ਜਿਹੜੀ ਆਪਾਂ ਬਣਾਉਣੀ ਹੈ ਨਾ ਖਾਣ ਵਾਸਤੇ, ਉਹ ਛੇਤੀ ਬਣ ਜਾਵੇ। ਇਸ ਕਰਕੇ ਅੱਜ ਮੈਂ ਇਹਨੂੰ ਸੁੱਕਾ ਹੀ ਭੁੰਨ ਲਿਆ। ਕਈ ਰੈਸਿਪੀਜ਼ ਵਿੱਚ ਮੈਂ ਦਲੀਏ ਨੂੰ ਧੋ ਕੇ ਵੀ ਬਣਾਇਆ ਹੈ ਤੇ ਉਹ ਭੁੰਨਣ ਵਿੱਚ ਥੋੜਾ ਜਿਹਾ ਟਾਈਮ ਲੈਂਦਾ ਹੈ। ਤੇ ਦਲੀਏ ਨੂੰ ਨਾ ਲਗਾਤਾਰ ਚਲਾਉਂਦੇ ਹੋਏ ਡਰਾਈ ਰੋਸਟ ਕਰਨਾ ਹੈ, ਛੱਡ ਛੱਡ ਕੇ ਨਹੀਂ ਕਰਨਾ। ਲਗਾਤਾਰ ਚਲਾਉਂਦੇ ਹੋਏ ਕਰਾਂਗੇ ਨਾ ਤੇ ਇੱਕੋ ਜਿਹਾ ਰੋਸਟ ਹੋਏਗਾ, ਕਿਤੋਂ ਮਤਲਬ ਕਿ ਘੱਟ ਤੇ ਕਿਤੋਂ ਵੱਧ, ਯਾਨੀ ਕਿ ਕਿਤੋਂ ਡਾਰਕ ਤੇ ਕਿਤੋਂ ਲਾਈਟ ਨਹੀਂ ਰਹੇਗਾ। ਤੇ ਇਹਨੂੰ ਨਾ ਤੁਸੀਂ ਘਿਓ ਪਾ ਕੇ ਵੀ ਰੋਸਟ ਕਰ ਸਕਦੇ ਹੋ, ਭੁੰਨ ਸਕਦੇ ਹੋ। ਇੱਕ ਚਮਚ ਦੋ ਚਮਚ ਘਿਓ ਪਾ ਕੇ ਰੋਸਟ ਕਰ ਸਕਦੇ ਹੋ, ਪਰ ਮੈਂ ਅੱਜ ਇਹਨੂੰ ਸੁੱਕਾ ਹੀ ਰੋਸਟ ਕਰ ਰਹੀ ਹਾਂ ਕਿਉਂਕਿ ਇਹਦੇ ਵਿੱਚ ਮੈਂ ਜਿਹੜਾ ਦੁੱਧ ਪਾਣਾ ਹੈ ਨਾ ਉਹ ਮਲਾਈ ਵਾਲਾ ਦੁੱਧ ਪਾਵਾਂਗੀ। ਤੇ ਵੈਸੇ ਵੀ ਸੁੱਕਾ ਹੈ ਨਾ ਜਿਹੜਾ ਬਹੁਤ ਹੀ ਅੱਛਾ ਰੋਸਟ ਹੋ ਜਾਂਦਾ ਹੈ। ਤੇ ਚਲੋ ਹੁਣ ਇਹਨੂੰ ਜਦ ਇਹ ਰੋਸਟ ਹੋ ਜਾਏਗਾ ਨਾ, ਜਦ ਮੈਂ ਹੁਣ ਦੁਬਾਰਾ ਮਿਲਦੀ ਹਾਂ ਤੁਹਾਡੇ ਨਾਲ। ਤੇ ਇੱਥੇ ਵੇਖੋ ਜੀ, ਮੈਨੂੰ ਦਲੀਏ ਨੂੰ ਭੁੰਨਦੇ ਹੋਏ ਢਾਈ ਤਿੰਨ ਮਿੰਟ ਹੋ ਚੁੱਕੇ ਨੇ ਤੇ daliya ਜਿਹੜਾ ਨਾ ਅੱਛੀ ਤਰ੍ਹਾਂ ਭੁੱਜ ਚੁੱਕਿਆ ਹੈ, ਹੈ ਨਾ। ਥੋੜਾ ਜਿਹਾ ਰੰਗ ਇਹਦਾ ਚੇਂਜ ਹੋ ਗਿਆ, ਬਸ ਇੰਨਾ ਕਿ ਆਪਾਂ ਇਹਨੂੰ ਭੁੰਨਣਾ ਹੈ, ਯਾਨੀ ਕਿ ਦਲੀਏ ਦਾ ਹਲਕਾ ਜਿਹਾ ਰੰਗ ਬਦਲ ਜਾਵੇ, ਇਹ ਚੋਂ ਬਹੁਤ ਸੋਹਣੀ ਸੋਹਣੀ ਜੀ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਪਵੇ, ਹੋਰ ਇਹਦਾ ਸਿੱਲਾਪਨ ਖਤਮ ਹੋ ਜਾਵੇ, ਤੇ ਇੰਨਾ ਹੀ ਆਪਾਂ ਇਹਨੂੰ ਭੁੰਨਾਂਗੇ ਬਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਕੱਪ ਪਾਣੀ। ਤੇ ਹੁਣ ਇੱਥੇ ਗੈਸ ਦੀ ਫਲੇਮ ਨੂੰ ਤੇਜ਼ ਕਰ ਲਵਾਂਗੇ ਔਰ ਪਾਣੀ ਦੇ ਨਾਲ ਹੀ ਇਹਦੇ ਵਿੱਚ ਮੈਂ ਪਾਣ ਲੱਗੀ ਹਾਂ ਚਾਰ ਕੱਪ ਦੁੱਧ। ਤੇ ਦੁੱਧ ਤੁਸੀਂ ਇੱਥੇ ਕਿਹੜਾ ਵੀ ਲੈ ਸਕਦੇ ਹੋ, ਪੈਕੇਟ ਵਾਲਾ, ਕੱਚਾ ਜਾਂ ਚੁਆਵਾਂ, ਜੋ ਵੀ ਤੁਸੀਂ ਤੁਹਾਡੇ ਕੋਲ ਘਰ ਵਿੱਚ ਹੋਵੇ। ਤੇ ਮੈਂ ਉਬਲਿਆ ਹੋਇਆ ਦੁੱਧ ਲਿਆ ਤੇ ਮਲਾਈ ਦੇ ਸਮੇਤ ਹੀ ਮੈਂ ਇਹਦੇ ਵਿੱਚ ਪਾ ਦਿੱਤਾ ਹੈ, ਥੋੜੀ ਜਿਹੀ ਮਲਾਈ ਪਾਈ ਹੈ ਬਸ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾਣ ਲੱਗੀ ਹਾਂ ਇਹ ਇੱਕ ਗਾਜਰ, ਇਹ ਵੱਡੀ ਇੱਕ ਗਾਜਰ ਹੈ ਜਿਹਨੂੰ ਮੈਂ ਕੱਦੂਕਸ ਕਰ ਲਿਆ, ਤੇ ਇਹਨੂੰ ਨਾਲ ਹੀ ਦੁੱਧ ਦੇ ਵਿੱਚ ਆਪਾਂ ਇਹਦੇ ਵਿੱਚ ਪਾ ਦੇਣਾ ਹੈ। ਬਹੁਤ ਹੀ ਵਧੀਆ daliya ਬਣਦਾ ਹੈ ਔਰ ਬਹੁਤ ਹੈਲਦੀ ਵੀ ਹੁੰਦਾ ਹੈ। ਤੇ ਇਹ ਗਾਜਰ ਹੈ ਨਾ ਜਿਹੜੀ, ਇਹਨੂੰ ਜੇ ਤੁਸੀਂ ਭੁੰਨ ਕੇ ਪਾਣਾ ਹੈ ਤੇ ਜਦੋਂ ਆਪਾਂ daliya ਭੁੰਨਿਆ ਨਾ ਪਾਣੀ ਪਾਉਣ ਤੋਂ ਪਹਿਲਾਂ, ਤੇ ਦਲੀਏ ਦੇ ਨਾਲ ਵੀ ਭੁੰਨ ਸਕਦੇ ਹੋ। ਮੈਂ ਦੋਨੋਂ ਤਰ੍ਹਾਂ ਬਣਾ ਲੈਂਦੀ ਹਾਂ, ਕਦੇ ਦਲੀਏ ਦੇ ਨਾਲ ਭੁੰਨ ਲੈਂਦੀ ਹਾਂ ਤੇ ਕਦੇ ਇੱਦਾਂ ਪਿੱਛੋਂ ਪਾ ਲੈਂਦੀ ਹਾਂ, ਕਿਉਂਕਿ ਜਦੋਂ ਇਹ daliya ਪੱਕਣਾ ਹੈ ਤੇ ਗਾਜਰ ਵੀ ਨਾਲ ਹੀ ਪੱਕ ਜਾਣੀ ਹੈ। ਤੇ ਇਹਨੂੰ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ।
ਤੇ ਇੱਥੇ ਤੁਹਾਨੂੰ ਲੱਗ ਰਿਹਾ ਹੋਏਗਾ ਨਾ ਕਿ ਦੁੱਧ ਬਹੁਤ ਜ਼ਿਆਦਾ ਹੈ, ਪਰ ਨਹੀਂ, ਜਿਹੜਾ daliya ਹੈ ਨਾ ਇਹ ਪੱਕ ਕੇ ਕਾਫੀ ਫੁੱਲ ਜਾਂਦਾ ਹੈ ਤੇ ਦੁੱਧ ਇਹਦੇ ਵਿੱਚ ਪੂਰਾ ਹੀ ਆਣਾ, ਯਾਨੀ ਕਿ ਦੁੱਧ ਦੀ ਜਿਹੜੀ ਕੁਆਂਟੀਟੀ ਇੱਕਦਮ ਪਰਫੈਕਟ ਹੈ। ਹੁਣ ਇੱਥੇ ਵਿਸਲ ਲਗਾਉਣ ਤੋਂ ਬਾਅਦ ਆਪਾਂ ਇਹਨੂੰ ਇੱਕ ਸੀਟੀ ਤੱਕ ਪਕਾਉਣਾ ਹੈ ਗੈਸ ਦੀ ਫੁੱਲ ਫਲੇਮ ਤੇ। ਤੇ ਕੁੱਕਰ 'ਚ ਇੱਕ ਸੀਟੀ ਆ ਚੁੱਕੀ ਹੈ ਨਾ, ਤੇ ਹੁਣ ਗੈਸ ਦੀ ਫਲੇਮ ਨੂੰ ਇੱਥੇ ਕਰ ਦਵਾਂਗੇ ਬੰਦ। ਤੇ ਗੈਸ ਬੰਦ ਕਰਨ ਤੋਂ ਬਾਅਦ ਨਾ ਕੁੱਕਰ ਨੂੰ ਹਜੇ ਨਹੀਂ ਖੋਲਾਂਗੇ, ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਕਦ ਤੱਕ ਪਿਆ ਰਹਿਣ ਦਾਂਗੇ? ਜਦ ਤੱਕ ਇਹ 'ਚੋਂ ਆਪਣੇ ਆਪ ਸਟੀਮ ਰਿਲੀਜ਼ ਨਹੀਂ ਹੋ ਜਾਂਦੀ। ਜਿਹੜੀ ਥੋੜੀ ਬਹੁਤ ਕਸਰ ਹੋਏਗੀ ਨਾ ਦਲੀਏ 'ਚ, ਉਹ ਸਟੀਮ ਦੇ ਵਿੱਚ ਹੀ ਪੂਰੀ ਹੋ ਜਾਏਗੀ। ਤੇ ਜਦ ਤੱਕ ਕੁੱਕਰ 'ਚੋਂ ਸਟੀਮ ਖਤਮ ਹੁੰਦੀ ਹੈ, ਆਪਾਂ ਅਗਲੀ ਤਿਆਰੀ ਕਰ ਲੈਂਦੇ ਹਾਂ। ਇੱਥੇ ਮੈਂ ਲਈਆਂ ਨੇ ਬਾਰਾਂ ਤੋਂ ਤੇਰਾਂ ਖਜੂਰਾਂ, ਤੇ ਇਹ ਖਜੂਰਾਂ ਨੂੰ ਨਾ ਮੈਂ ਚੰਗੀ ਤਰ੍ਹਾਂ ਧੋ ਲਿਆ ਹੈ, ਕਿਉਂਕਿ ਖਜੂਰਾਂ ਤੇ ਵੀ ਮਿੱਟੀ ਜਿਹੀ ਲੱਗੀ ਰਹਿੰਦੀ ਹੈ। ਤੇ ਇਹਨਾਂ ਨੂੰ ਹੁਣ ਆਪਾਂ ਨਾ ਛੋਟੇ ਛੋਟੇ ਟੁਕੜਿਆਂ 'ਚ ਕੱਟ ਲੈਣਾ। ਤੇ ਇਹ ਸੀਡਲੈਸ ਖਜੂਰਾਂ ਨੇ, ਮਤਲਬ ਕਿ ਇਹਨਾਂ ਦੇ ਵਿੱਚ ਗਿੱਟਕ ਨਹੀਂ ਹੈਗੀ ਆ, ਦੇਖੋ ਜੀ। ਤੇ ਜੇ ਗਿੱਟਕ ਹੋਵੇ ਵੀ ਤੇ ਉਹਨੂੰ ਕੱਢ ਕੇ ਤੇ ਫਿਰ ਇਹਨੂੰ ਆਪਾਂ ਕੱਟ ਸਕਦੇ ਹਾਂ। ਤੇ ਖਜੂਰਾਂ ਦੇ ਵਿੱਚ ਨਾ ਕੁਦਰਤੀ ਮਿੱਠਾ ਹੁੰਦਾ ਹੈ, ਇਸ ਕਰਕੇ ਅੱਜ ਦਲੀਏ ਦੇ ਵਿੱਚ ਚੀਨੀ ਜਾਂ ਗੁੜ ਪਾਉਣ ਦੀ ਜਗ੍ਹਾ ਮੈਂ ਖਜੂਰਾਂ ਦੀ ਵਰਤੋਂ ਕਰਾਂਗੀ। ਅੱਛੀਆਂ ਵੀ ਹੁੰਦੀਆਂ ਨੇ ਖਾਣੀਆਂ ਸਿਹਤ ਵਾਸਤੇ, ਤੇ ਨਾਲੇ daliya ਵੀ ਮਿੱਠਾ ਹੋ ਜਾਏਗਾ। ਤੇ ਕੱਟੀਆਂ ਹੋਈਆਂ ਖਜੂਰਾਂ ਨੂੰ ਨਾ ਹੁਣ ਆਪਾਂ ਇੱਕ ਗ੍ਰਾਈਂਡਰ ਜਾਰ ਵਿੱਚ ਪਾ ਦੇਵਾਂਗੇ। ਤੇ ਖਜੂਰਾਂ ਦੇ ਨਾਲ ਹੀ ਹੁਣ ਮੈਂ ਇਹਦੇ ਵਿੱਚ ਪਾਉਣ ਲੱਗੀ ਹਾਂ ਪੰਜ ਤੋਂ ਛੇ ਬਦਾਮ, ਤੇ ਨਾਲ ਹੀ ਪਾਵਾਂਗੇ ਚਾਰ ਤੋਂ ਪੰਜ ਕਾਜੂ, ਚਾਰ ਤੋਂ ਪੰਜ ਹੀ ਛਿੱਲੇ ਹੋਏ ਪਿਸਤੇ, ਤੇ ਇੱਕ ਅਖਰੋਟ ਵੀ ਪਾਉਣ ਲੱਗੀ ਹਾਂ ਮੈਂ ਇਹਦੇ ਵਿੱਚ। ਤੇ ਇਹ ਦੋ ਤਰ੍ਹਾਂ ਦੇ ਮਗਜ਼ ਨੇ, ਇੱਕ ਖਰਬੂਜੇ ਦੇ ਤੇ ਇੱਕ ਤਰਬੂਜ ਦੇ, ਇਹ ਵੀ ਮੈਂ ਨਾਲ ਹੀ ਇਹਦੇ ਵਿੱਚ ਪਾ ਰਹੀ ਹਾਂ। ਤੇ ਥੋੜੇ ਜਿਹੇ ਉਹਦੇ ਹੁੰਦੇ ਨੇ ਨਾ ਜਿਹੜੇ ਪੰਪਕਿਨ ਸੀਡਸ ਕਹਿੰਦੇ ਨੇ ਜਿਹਨੂੰ, ਕੱਦੂ ਦੇ ਬੀਜ, ਉਹ ਵੀ ਨਾਲ ਹੀ ਪਾ ਰਹੀ ਹਾਂ। ਤੇ ਇੱਥੇ ਨਾ ਜ਼ਰੂਰੀ ਨਹੀਂ ਹੈ ਕਿ ਇਹ ਸਾਰੇ ਡਰਾਈ ਫਰੂਟਸ ਤੁਸੀਂ ਪਾਣੇ ਨੇ ਇਹਦੇ ਵਿੱਚ। ਤੁਹਾਡੇ ਕੋਲ ਜਿਹੜੇ ਡਰਾਈ ਫਰੂਟਸ ਘਰ ਚ ਹੁੰਦੇ ਆ, ਜਿਹੜੇ ਤੁਹਾਨੂੰ ਪਸੰਦ ਹੋਣ, ਉਹ ਤੁਸੀਂ ਪਾ ਸਕਦੇ ਹੋ। ਤੇ ਮੈਂ ਸਾਬਤ ਹੀ ਪਾਏ ਨੇ ਕਿਉਂਕਿ ਇਹ ਨਾਲ ਹੀ ਗ੍ਰਾਈਂਡ ਹੋ ਜਾਣਗੇ। ਤੇ ਇਹ ਵੀ ਜ਼ਰੂਰੀ ਨਹੀਂ ਹੈ ਕਿ ਗ੍ਰਾਈਂਡ ਕਰਕੇ ਹੀ ਪਾਣੇ ਨੇ, ਤੁਸੀਂ ਬਰੀਕ ਕੱਟ ਕੇ ਵੀ ਪਾ ਸਕਦੇ ਹੋ, ਪਰ ਇਸ ਤਰ੍ਹਾਂ ਵਧੀਆ ਰਹਿੰਦੇ ਨੇ, ਨਾਲ ਹੀ ਮਿਕਸ ਹੋ ਜਾਂਦੇ ਨੇ। ਤੇ ਨਾਲ ਹੀ ਮੈਂ ਇਹਦੇ ਵਿੱਚ ਪਾ ਰਹੀ ਹਾਂ ਥੋੜੀ ਜਿਹੀ ਖਸਖਸ। ਇਹਨੂੰ ਮੈਂ ਪਹਿਲਾਂ ਧੋ ਲਿਆ ਕਿਉਂਕਿ ਖਸਖਸ ਵਿੱਚ ਵੀ ਕਿਰਕ ਹੁੰਦੀ ਹੈ ਨਾ, ਤੇ ਇਸ ਕਰਕੇ ਮੈਂ ਇਹਨੂੰ ਧੋ ਕੇ ਛਾਨੀ ਨਾਲ ਛਾਣ ਕੇ ਪੌਣੀ ਨਾਲ ਤੇ ਫਿਰ ਇਹਦੇ ਵਿੱਚ ਪਾਇਆ। ਤੇ ਖਸਖਸ ਜਿਹੜੀ ਹੁੰਦੀ ਹੈ ਇਹ ਦਿਮਾਗ ਵਾਸਤੇ ਬਹੁਤ ਅੱਛੀ ਹੁੰਦੀ ਹੈ, ਨਜ਼ਲੇ ਵਾਸਤੇ ਵੀ ਬਹੁਤ ਅੱਛੀ ਹੁੰਦੀ ਹੈ, ਨਜ਼ਲਾ ਠੀਕ ਹੁੰਦਾ ਇਹਦੇ ਨਾਲ। ਤੇ ਇਹ ਜ਼ਰੂਰ ਪਾਓ ਤੁਸੀਂ ਤੇ ਬੱਚਿਆਂ ਨੂੰ ਖਵਾਓ, ਇਹਦੇ ਨਾਲ ਬੱਚਿਆਂ ਦਾ ਬ੍ਰੇਨ ਇੱਕਦਮ ਸ਼ਾਰਪ ਹੁੰਦਾ ਹੈ। ਤੇ ਨਾਲ ਹੀ ਇਹਦੇ ਵਿੱਚ ਮੈਂ ਪੀਸੀ ਹੋਈ ਜਿਹੜੀ ਹਰੀ ਇਲਾਇਚੀ ਹੁੰਦੀ ਹੈ ਉਹਦਾ ਪਾਊਡਰ ਪਾ ਰਹੀ ਹਾਂ। ਇਹਨੂੰ ਭਾਵੇਂ ਦਲੀਏ 'ਚ ਪਾ ਦਿਓ ਤੇ ਭਾਵੇਂ ਇਹਦੇ 'ਚ ਪਾ ਦਿਓ, ਤੇ ਮੈਂ ਇਹਦੇ ਵਿੱਚ ਹੀ ਪਾ ਦਿੱਤਾ ਹੈ। ਤੇ ਅੱਧਾ ਕੁ ਚਮਚ ਪਾਊਡਰ ਪਾਇਆ ਮੈਂ ਇਲਾਇਚੀ ਦਾ। ਤੇ ਹੁਣ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਤੇ ਇੱਥੇ ਵੇਖੋ ਜੀ, ਗ੍ਰਾਈਂਡ ਕਰਨ ਤੋਂ ਬਾਅਦ ਨਾ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦਰੜ ਫਰੜ ਜਿਹੀਆਂ ਗ੍ਰਾਈਂਡ ਹੋ ਗਈਆਂ ਨੇ, ਕੁਝ ਹੋ ਗਈਆਂ ਨੇ ਤੇ ਕੁਝ ਬਰੀਕ ਬਰੀਕ ਦਿਖਦੀਆਂ ਪਈਆਂ ਨੇ। ਤੇ ਇਹਨਾਂ ਦਾ ਸਵਾਦ ਨਾ ਦਲੀਏ ਦੇ ਵਿੱਚ ਬਹੁਤ ਹੀ ਵਧੀਆ ਆਉਣਾ ਹੈ। ਤੇ ਹੁਣ ਆਪਾਂ ਆਨੇ ਆ ਕੁੱਕਰ ਵੱਲ। ਤੇ ਦੇਖੋ ਜੀ, ਇਹਦੀ ਸਟੀਮ ਨਿਕਲ ਚੁੱਕੀ ਹੈ। ਤੇ ਹੁਣ ਆਪਾਂ ਇਹਨੂੰ ਖੋਲ ਕੇ daliya ਚੈੱਕ ਕਰਦੇ ਹਾਂ।
ਆ ਵੇਖੋ ਜੀ, daliya ਸਾਡਾ ਪੱਕ ਗਿਆ ਤੇ ਮੈਂ ਇੱਥੇ ਤੁਹਾਨੂੰ ਦਿਖਾਨੀ ਆ। ਆ ਦੇਖੋ, daliya ਬਹੁਤ ਸੋਹਣਾ ਪੱਕ ਗਿਆ। ਤੇ ਹੁਣ ਆਪਾਂ ਕੀ ਕਰਾਂਗੇ, ਗੈਸ ਦੀ ਫਲੇਮ ਨੂੰ ਫਿਰ ਤੋਂ ਔਨ ਕਰ ਦੇਵਾਂਗੇ। ਇਹ ਜਿਹੜਾ ਵੱਖਰਾ ਵੱਖਰਾ ਜਿਹਾ ਦਿਖ ਰਿਹਾ ਨਾ, ਇਹ ਮਿਕਸ ਹੋ ਜਾਏਗਾ। ਤੇ ਆਪਾਂ ਨੂੰ ਲੱਗ ਰਿਹਾ ਕਿਤੇ ਕਿ ਦੁੱਧ ਇੰਨਾ ਸਾਰਾ ਸੀ, ਸਾਰਾ ਦਲੀਏ ਨੇ ਐਬਜ਼ੌਰਬ ਕਰ ਲਿਆ, ਕਿਉਂਕਿ daliya ਫੁੱਲ ਬਹੁਤ ਜਾਂਦਾ ਹੈ ਨਾ ਪੱਕਣ ਤੋਂ ਬਾਅਦ। ਤੇ ਹੁਣ ਇਹਦੇ ਵਿੱਚ ਪਾਵਾਂਗੇ ਇਹ ਪੀਸੇ ਹੋਏ ਡਰਾਈ ਫਰੂਟਸ ਔਰ ਖਜੂਰ ਜਿਹੜਾ ਆਪਾਂ ਤਿਆਰ ਕਰਕੇ ਰੱਖਿਆ। ਇਹਨਾਂ ਨੂੰ ਮੈਂ ਮਿਕਸੀ ਦੇ ਜੱਗ ਚੋਂ ਕੱਢ ਲਿਆ ਸੀ। ਤੇ ਹੁਣ ਇਹਦੇ ਨਾਲ ਕੀ ਹੋਏਗਾ ਕਿ ਜਿਹੜਾ daliya ਹੈ, ਚੀਨੀ ਤੇ ਆਪਾਂ ਪਾਣੀ ਨਹੀਂ ਹੈ, ਤੇ ਜਿਹੜਾ ਇਹ daliya ਹੈ ਬਹੁਤ ਹੀ ਵਧੀਆ ਮਿੱਠਾ ਹੋ ਜਾਏਗਾ ਤੇ ਨਾਲੇ ਡਰਾਈ ਫਰੂਟਸ ਵੀ ਵਿੱਚ ਇਹਦੇ ਰਸ ਜਾਣਗੇ। ਤੇ ਕੱਟਣ ਦੀ ਜਗ੍ਹਾ ਆਪਾਂ ਇੱਦਾਂ ਪਾ ਲਏ ਨੇ, ਉੱਪਰੋਂ ਦੀ ਪਾਉਣ ਦੀ ਜਗ੍ਹਾ, ਹੈ ਨਾ, ਤੇ ਬਹੁਤ ਹੀ ਵਧੀਆ ਸਵਾਦ ਆਏਗਾ। ਤੁਸੀਂ ਇੱਕ ਵਾਰੀ ਇਸ ਤਰ੍ਹਾਂ daliya ਬਣਾ ਕੇ ਦੇਖਿਓ, ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਕੀ ਹੈ ਨਾ ਕਿ ਜਿਹੜੇ ਬੱਚੇ ਨੇ daliya ਨਹੀਂ ਖਾਂਦੇ ਜਾਂ ਜਿਹੜੇ daliya ਖਾਣ ਤੋਂ ਕਤਰਾਉਂਦੇ ਨੇ, ਤੇ ਉਹ ਵੀ ਇਹਨੂੰ ਜ਼ਰੂਰ ਖਾਣਗੇ। ਉਹਨਾਂ ਨੂੰ ਇੰਨਾ ਜ਼ਿਆਦਾ ਸਵਾਦ ਲੱਗੇਗਾ ਕਿ ਭਰ ਭਰ ਕੇ ਖਾਣਗੇ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਕਰ ਦੇਣਾ ਹੈ ਮਿਕਸ। ਥੋੜ੍ਹਾ ਜਿਹਾ ਟਾਈਮ ਲੱਗੇਗਾ ਇਹਨੂੰ ਮਿਕਸ ਹੋਣ ਵਿੱਚ। ਤੇ ਜਿੰਨੀ ਦੇਰ ਇਹ daliya ਮਿਕਸ ਹੁੰਦਾ ਹੈ, ਮਤਲਬ ਕਿ ਜਿਹੜਾ ਵੱਖਰਾ ਵੱਖਰਾ ਦਿਖ ਰਿਹਾ, ਤੇ ਉਨੀ ਦੇਰ ਵਿੱਚ ਹੀ ਇਹ ਡਰਾਈ ਫਰੂਟ ਵਾਲਾ ਪੇਸਟ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ। ਤੇ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਕਿਸ਼ਮਿਸ਼, ਤੇ ਕਿਸ਼ਮਿਸ਼ ਦਾ ਸਵਾਦ ਵੀ ਬਹੁਤ ਹੀ ਵਧੀਆ ਆਉਂਦਾ ਇਹਦੇ ਵਿੱਚ। ਤੇ ਇਹ ਦੇਖੋ ਜੀ, ਹੁਣ ਜਿਹੜਾ ਆਪਾਂ ਡਰਾਈ ਫਰੂਟ ਵਾਲਾ ਪੇਸਟ ਪਾਇਆ ਸੀ ਨਾ, ਉਹ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਚੁੱਕਿਆ ਹੈ, ਹੈ ਨਾ। ਤੇ ਇਹ ਮਿਕਸ ਵੀ ਹੋ ਗਿਆ, ਡਰਾਈ ਫਰੂਟਸ ਵੀ ਇਹਦੇ ਵਿੱਚ ਆ ਗਏ ਨੇ। ਤੇ ਘਰ ਵਿੱਚ ਕੋਈ ਬਜ਼ੁਰਗ ਹੋਣ ਤੇ ਉਹਨਾਂ ਦੇ ਜਿਵੇਂ ਦੰਦ ਵਗੈਰਾ ਨਹੀਂ ਹੁੰਦੇ, ਮੂੰਹ 'ਚ ਆ ਜਾਂਦੇ ਨੇ, ਖਾਣ ਵਿੱਚ ਪ੍ਰੋਬਲਮ ਹੁੰਦੀ ਹੈ ਖਾਣ ਵਿੱਚ, ਤੇ ਇਸ ਤਰ੍ਹਾਂ ਕਰਕੇ ਡਰਾਈ ਫਰੂਟ ਤੁਸੀਂ ਪੀਸ ਕੇ ਪਾਓ ਤੇ ਅਸਰ ਪੂਰਾ ਰਹੇਗਾ ਦਲੀਏ ਦੇ ਵਿੱਚ ਤੇ ਮੂੰਹ ਵਿੱਚ ਵੀ ਨਹੀਂ ਆਉਣਗੇ। ਤੇ ਇਹ ਵੇਖੋ ਜੀ, ਬਹੁਤ ਹੀ ਵਧੀਆ ਕੰਸਿਸਟੈਂਸੀ ਵਾਲਾ ਬਹੁਤ ਹੀ ਵਧੀਆ daliya ਬਣ ਕੇ ਤਿਆਰ ਹੈ। ਹੁਣ ਇੱਥੇ ਗੈਸ ਦੀ ਫਲੇਮ ਨੂੰ ਆਪਾਂ ਆਫ ਕਰ ਦੇਵਾਂਗੇ। ਤੇ ਜੇਕਰ ਤੁਸੀਂ ਚਾਹੁੰਦੇ ਹੋ ਨਾ ਕਿ ਘਰ ਵਿੱਚ ਸਾਰੇ ਜਣੇ ਹੈਲਦੀ ਤੇ ਫਿਟ ਰਹਿਣ, ਤੇ ਰੈਸਿਪੀ ਤੁਹਾਡੇ ਵਾਸਤੇ ਇੱਕਦਮ ਪਰਫੈਕਟ ਹੈ। ਤੇ ਇਹਨੂੰ ਤੁਸੀਂ ਬਣਾਓ, ਨਾਸ਼ਤੇ ਵਿੱਚ ਬੱਚਿਆਂ ਨੂੰ ਖਵਾਓ, ਵੱਡਿਆਂ ਨੂੰ ਖਵਾਓ, ਪੂਰਾ ਦਿਨ ਐਨਰਜੀ ਬਣੀ ਰਹੇਗੀ। ਤੇ ਨਾਸ਼ਤੇ ਵਿੱਚ ਹੀ ਕਿਉਂ, ਕਿਹੜੇ ਵੇਲੇ ਵੀ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਦੁੱਧ ਔਰ ਡਰਾਈ ਫਰੂਟ ਵਾਲੇ ਦਲੀਏ ਨੂੰ ਭਾਵੇਂ ਠੰਡਾ ਖਾਓ ਤੇ ਭਾਵੇਂ ਗਰਮ ਖਾਓ, ਇਹ ਦੋਨੋਂ ਤਰ੍ਹਾਂ ਹੀ ਬਹੁਤ ਹੀ ਸਵਾਦ ਲੱਗਦਾ ਹੈ। ਤੇ ਬੱਚੇ ਜਿਹੜੇ ਜਿਮ ਜਾਂਦੇ ਨੇ, ਬਾਹਰੋਂ ਲੈ ਕੇ ਪ੍ਰੋਟੀਨ ਵਗੈਰਾ ਖਾਂਦੇ ਨੇ, ਉਹਨਾਂ ਨੂੰ ਇਸ ਤਰ੍ਹਾਂ ਦਾ daliya ਪ੍ਰੋਟੀਨ ਔਰ ਫਾਈਬਰ ਨਾਲ ਭਰਿਆ ਹੋਇਆ daliya ਬਣਾ ਕੇ ਖਵਾਓ, ਉਹਨਾਂ ਨੂੰ ਬਹੁਤ ਹੀ ਪਸੰਦ ਆਏਗਾ। ਨਾਲੇ ਇਹ ਨੈਚੁਰਲ ਚੀਜ਼ਾਂ ਨੇ, ਘਰ ਵਿੱਚ ਬਣਦੀਆਂ ਨੇ, ਤੇ ਇਹਦੇ ਨਾਲ ਵੀ ਬਹੁਤ ਹੀ ਐਨਰਜੀ ਮਿਲੇਗੀ। ਤੇ ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਨੂੰ ਵੀ ਖਵਾਓ, ਇਹ ਦਿਮਾਗ ਵਾਸਤੇ ਬਹੁਤ ਹੀ ਅੱਛਾ ਹੁੰਦਾ ਹੈ। ਤੇ ਇਸ ਤਰ੍ਹਾਂ ਦੇ ਪ੍ਰੋਟੀਨ ਔਰ ਫਾਈਬਰ ਨਾਲ ਭਰੇ ਹੋਏ ਦਲੀਏ ਨੂੰ ਤੁਸੀਂ ਇੱਕ ਵਾਰੀ ਘਰ 'ਚ ਜ਼ਰੂਰ ਬਣਾਓ, ਬਣਾ ਕੇ ਖਾਓ, ਨਾਲੇ ਸਾਰਿਆਂ ਨੂੰ ਜ਼ਰੂਰ ਖਵਾਓ। ਤੇ ਨਾਲੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਿਪੀ ਕਿੱਦਾਂ ਦੀ ਲੱਗੀ।